ਫਗਵਾੜਾ ਸ਼ਹਿਰ ਦੇ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਜਨਰਲ ਸਟੋਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੀਮਤੀ ਸਮਾਨ ਅਤੇ ਨਕਦੀ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸ਼ਿਕਾਇਤ ਸਟੋਰ ਮਾਲਕ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਣਜੀਤ ਕੁਮਾਰ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ ਸ਼ਿਵਮ ਜਨਰਲ ਸਟੋਰ ਦੇ ਨਾਮ ਤੋਂ ਉਹਨਾਂ ਦੀ ਦੁਕਾਨ ਹੈ, ਜਿੱਥੇ ਬੀਤੀ ਰਾਤ ਚੋਰ ਦੁਕਾਨ ਦੇ ਪਿਛਲੇ ਪਾਸੇ ਤੋਂ ਕੰਧ ਪਾੜ ਕੇ ਦੁਕਾਨ ਅੰਦਰ ਦਾਖਲ ਹੋਏ ਅਤੇ ਕੀਮਤੀ ਸਮਾਨ ਅਤੇ ਕਰੀਬ 15,000 ਰੁਪਏ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਚੋਰੀ ਦੀ ਵਾਰਦਾਤ ਸੰਬੰਧੀ ਉਹਨਾਂ ਨੂੰ ਉਸ ਵੇਲੇ ਪਤਾ ਲੱਗਾ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਆਪਣੀ ਦੁਕਾਨ ਤੇ ਆਏ। ਜਦੋਂ ਉਹਨਾਂ ਵੱਲੋਂ ਦੁਕਾਨ ਦਾ ਸ਼ਟਰ ਖੋਲ੍ਹਿਆ ਤਾਂ ਦੇਖਿਆ ਕਿ ਸਾਰਾ ਸਮਾਨ ਖਿਲਰਿਆ ਪਿਆ ਸੀ। ਜਦੋਂ ਉਹਨਾਂ ਸਮਾਨ ਚੈੱਕ ਕੀਤਾ ਤਾਂ ਕਾਫੀ ਸਮਾਨ ਦੁਕਾਨ ਵਿੱਚੋਂ ਗਾਇਬ ਸੀ। ਦੁਕਾਨਦਾਰ ਦੇ ਦੱਸਣ ਮੁਤਾਬਕ ਉਹਨਾਂ ਦਾ ਕਰੀਬ 50,000 ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਮੌਕੇ ਤੇ ਪਹੁੰਚੇ ਏਐਸਆਈ ਜਸਵੰਤ ਸਿੰਘ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਰਣਜੀਤ ਕੁਮਾਰ ਹੈ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਦੁਕਾਨ ਦੇ ਬਾਹਰ ਖੜ੍ਹੇ ਆਪਣੇ?
ਮਾਮਲਾ ਕੀ ਆ, ਮੈਂ ਸਵੇਰੇ ਆਇਆ ਦੁਕਾਨ 'ਤੇ, ਦੁਕਾਨ ਖੋਲ੍ਹੀ ਹੈ, ਫਿਰ ਮੈਨੂੰ ਪਤਾ ਲੱਗਾ ਸਮਾਨ ਸਾਰਾ ਖਿਲਰਿਆ ਹੋਇਆ। ਫਿਰ ਮੈਂ ਅੰਦਰ ਆ ਕੇ ਦੇਖਿਆ ਤਾਂ ਚੋਰੀ ਹੋਈ ਹੈ, ਮਤਲਬ ਪਿੱਛੋਂ ਕੰਧ ਪਾੜ ਕੇ ਆਏ ਆ ਬੰਦੇ ਅਤੇ ਲੈ ਗਏ ਸਮਾਨ ਸਾਰਾ ਚੱਕ ਕੇ।
ਕੀ ਕੀ ਲੈ ਗਏ?
ਜਨਰਲ ਸਟੋਰ ਦਾ ਸਮਾਨ ਸੀਗਾ, ਕਰੀਮਾਂ ਸੀਗੀ, ਪਰਫਿਊਮ ਸੀਗਾ, ਘੜੀਆਂ ਸੀਗੀਆਂ ਅਤੇ ਗਾਹਕਾਂ ਦੇ ਮੋਬਾਇਲ ਸੀਗੇ ਰਿਪੇਅਰ ਹੋਣ ਵਾਲੇ।
ਹਾਂਜੀ,
ਗਾਹਕਾਂ ਦੇ ਤਕਰੀਬਨ ਸੈਮਸੰਗ ਅਤੇ ਵੀਵੋ ਦੇ ਫੋਨ ਸੀਗੇ, 10 ਕੁ ਫੋਨ ਸੀਗੇ, ਉਹ ਲੈ ਗਏ।
ਨਵੇਂ ਸੀਗੇ, ਪੁਰਾਣੇ ਸੀਗੇ?
ਪੁਰਾਣੇ ਸੀਗੇ, ਸੈਕਿੰਡ ਹੈਂਡ, ਨਵੇਂ ਨਹੀਂ ਸੀ।
ਮਤਲਬ ਕਿ ਰਿਪੇਅਰ ਲਈ ਆਏ ਸੀ?
ਰਿਪੇਅਰ ਲਈ ਆਏ ਸੀਗੇ ਸਾਰੇ।
ਅਤੇ ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ?
ਮੈਨੂੰ 9:50 'ਤੇ ਜਦੋਂ ਮੈਂ ਦੁਕਾਨ ਖੋਲ੍ਹੀ, ਉਸ ਤੋਂ ਬਾਅਦ ਹੀ ਪਤਾ ਲੱਗਾ ਜੀ।
ਕਿਸ ਰੋਡ ਦੇ ਉੱਪਰ ਦੁਕਾਨ ਹੈ ਜੀ, ਕਿਸ ਨਾਂ 'ਤੇ ਹੈ ਦੁਕਾਨ?
ਸ਼ਿਵਮ ਜਨਰਲ ਸਟੋਰ ਦੇ ਨਾਂ 'ਤੇ ਦੁਕਾਨ ਆ, ਗੁਰੂ ਤੇਗ ਬਹਾਦਰ ਨਗਰ 'ਚ ਦੁਕਾਨ ਆ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਨ ਕੀਤੀ, ਪਰ ਹਜੇ ਤੱਕ ਆਏ ਨਹੀਂ ਪੁਲਿਸ ਵਾਲੇ।
ਅਤੇ ਕੋਈ ਸੀਸੀਟੀ ਕੈਮਰੇ 'ਚ ਆਏ ਹੋ ਕੋਈ ਵਿਅਕਤੀ?
ਦੋ ਵਾਰੀ ਫੋਨ। ਸੀਸੀਟੀ ਕੈਮਰੇ 'ਚ ਨਹੀਂ ਆਏ ਜੀ, ਮਤਲਬ ਚੱਲਦਾ ਨਹੀਂ ਮੇਰਾ।
ਕੈਮਰੇ ਚੱਲਦੇ ਨਹੀਂ?
ਨਹੀਂ ਜੀ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ
ਲਗਭਗ 50,000 ਰੁਪਏ ਦਾ ਹੋ ਗਿਆ ਨੁਕਸਾਨ, 50,000 ਦਾ।
ਹੈ? 50,000 ਦਾ। ਕੋਈ ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਵੀ ਲੈ ਗਏ ਮਤਲਬ।
ਕੈਸ਼ ਕਿੰਨਾ ਕੁ ਲੈ ਗਏ?
ਕੈਸ਼ ਤਕਰੀਬਨ 15 ਕੁ ਹਜ਼ਾਰ ਦੇ। ਮੰਦਰ 'ਚੋਂ ਵੀ ਵਗੈਰਾ ਚੱਕ ਚੱਕ ਕੱਢ ਕੇ ਲੈ ਕੇ ਗਏ ਹੈ।
ਕੀ ਨਾਂ ਜੀ ਆਪਣਾ?
ਇਹ ਜਸਵੰਤ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਟਿੱਬੀ ਫਾਟਕ ਦੇ ਕੋਲ ਆਏ ਆ?
ਫੋਨ ਆਇਆ ਸੀਗਾ ਮੈਨੂੰ ਇੱਕ, ਇਹਨਾਂ ਨੇ 112 'ਤੇ ਕੰਪਲੇਂਟ ਕੀਤੀ ਸੀ ਵੀ ਇੱਦਾਂ ਦਾ ਚੋਰੀ ਹੋ ਗਈ ਹੈ। ਮੈਂ ਹੁਣ ਆਇਆ, ਫਿਰ ਆ ਕੇ ਦੇਖਿਆ ਜੀ, ਆ ਕੇ ਪਿੱਛੋਂ ਕੰਧ ਪਾੜੀ ਫਿਰ ਉਹਨਾਂ ਨੇ ਤੇ ਦੇਖਦੇ ਹਾਂ ਹੁਣ ਫਿਰ ਅਗਲਾ ਕੀ।
ਸਰ, ਕਿੰਨਾ ਕੁ ਨੁਕਸਾਨ ਦੱਸਦੇ ਆ?
ਨੁਕਸਾਨ 50-60 ਹਜ਼ਾਰ ਰੁਪਏ ਦਾ ਕਹਿੰਦਾ ਹੈਗਾ ਜੀ।
ਕੋਈ ਸੀਸੀਟੀ ਕੈਮਰੇ 'ਚ ਕੋਈ ਭਾਲ ਹੋਈ ਹੋਵੇ?
ਕੈਮਰੇ ਲਾਏ ਅੰਦਰ, ਪਰ ਉਹ ਕਹਿੰਦਾ DVR ਖਰਾਬ ਹੈ, ਕਹਿੰਦਾ ਮੇਰਾ ਹੋਇਆ, ਮੈਂ ਠੀਕ ਨਹੀਂ ਕਰਾਇਆ ਕਹਿੰਦਾ।
ਅਤੇ ਕੀ ਕਾਰਵਾਈ ਕਰਾ?
ਕਾਰਵਾਈ ਦੇਖਦੇ ਹਾਂ ਹੁਣ ਤਾਂ, ਅਗਲੀ ਕਾਰਵਾਈ ਦੇਖਦੇ ਹਾਂ।